ਵਾਹਿਗੁਰੂ ਸਾਹਿਬ ਜੀ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ। ਹੋਵਤੀ ਕੋ ਚੀਲਤਾ ਕਤੇਬਨ ਕੁਰਾਨ ਕੀ। ਧਰਮ ਹੀ ਪਰਪੱਕ ਜਾਤੇ ਧਰਮ ਮਤ ਸਕ ਜਾਤੇ। ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰਾ ਸੰਤੋਖ ਸਿੰਘ ਦੂਰ ਹੋਤੇ। ਰੀਤ ਮਿਟ ਜਾਤੀ ਕਥਾ ਕਤੇਪਨ ਕੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰਾ। ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਜਿਹ ਬਿਧ ਮੋਹਿ ਆਨੋ। ਜਿਉ ਤਿਉ ਪ੍ਰਭ ਹਮਕੋ ਸਮਝਾਇਓ। ਇਮ ਕਹਿ ਕੈ ਇਹ ਲੋਕ ਪਠਾਇਓ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਪੰਥ ਪਰਚਰਬੇ ਕਰਬੇ ਕਹੋ ਸਾਜਾ। ਮੈਂ ਆਪਣਾ ਸੁਤ ਤੋਹੇ ਨਵਾਜਾ। ਪੰਥ ਪਰਚਰ ਕਰਬੇ ਕਹਿ ਸਾਜਾ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ। ਦੋ ਜਹਾਨਾਂ ਦੇ ਵਲੀ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਕਰੋੜਾਂ ਹੀ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬੇ ਜ਼ਮੀਨੋ ਜ਼ਬਾਂ ਸਾਹਿਬੇ ਮਕੀਨੋ ਮਕਾਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਬੈਠ ਕਰਕੇ ਜੋ ਦਸ਼ਮੇਸ਼ ਗੁਰੂ ਕਲਗੀਧਰ ਜਗਦੀਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕਰਕੇ ਆਪ ਸਭ ਮਾਈ ਭਾਈ ਸਾਧ ਸੰਗਤ ਜੀ ਸਤਿਗੁਰਾਂ ਦੇ ਦਿਵਾਰੇ ਤੇ ਆ ਕਰਕੇ ਦਰਸ਼ਨ ਕਰ ਰਹੇ ਹੋ। ਤੋ ਸਤਿਗੁਰੂ ਮਹਾਰਾਜ ਜੀ ਨੇ ਅਪਾਰ ਅਪਾਰ ਕਿਰਪਾ ਕੀਤੀ ਹੈ, ਇਹ ਸਮਾਂ ਸਾਨੂੰ ਬਖਸ਼ਿਸ਼ ਕੀਤਾ ਹੈ। ਤੋ ਆਓ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਇਤਿਹਾਸ ਨੂੰ ਸਰਵਣ ਕਰੀਏ। ਵੈਸੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਕਵੀਆਂ ਨੇ ਘੱਟ ਨਹੀਂ ਲਿਖਿਆ। ਕਵੀਆਂ ਦੀ ਕਲਮ ਤੋਂ ਲਿਖਿਆ ਹੋਇਆ ਸਤਿਗੁਰਾਂ ਦਾ ਇਤਿਹਾਸ ਪੜ੍ਹਿਆ ਹੋਇਆ ਮੁੱਕਦਾ ਨਹੀਂ ਹੈ। ਪਰ ਆਪ ਸਤਿਗੁਰੂ ਮਹਾਰਾਜ ਜੀ ਦਸਮ ਗ੍ਰੰਥ ਦੇ ਅੰਦਰ ਬਚਿੱਤਰ ਨਾਟਕ ਦੇ ਵਿੱਚ ਆਪਣੀ ਕਥਾ ਆਪ ਲਿਖਦੇ ਹੈ। ਤੋ ਜੋ ਸਤਿਗੁਰਾਂ ਨੇ ਲਿਖਿਆ ਹੈ ਉਹੀ ਆਪ ਜੀ ਸਰਵਣ ਕਰੋਗੇ। ਆਰੰਭਤਾ ਤੋਂ ਪਹਿਲਾਂ ਇੱਕ ਵਾਰ ਝੁਕਾਈਏ ਸੀਸ, ਸਤਿਗੁਰਾਂ ਨੂੰ ਫਤਿਹ ਗਜਾ ਦਈਏ। ਸਾਰੇ ਹੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਖਾਲਸਾ ਜੀ, ਸਤਿਗੁਰਾਂ ਦਾ ਜਿਹੜਾ ਪਾਵਨ ਇਤਿਹਾਸ ਹੈ, ਇਸ ਦਾ ਜਿਹੜਾ ਮੋਢ ਹੈ ਇਹ ਮਾਤਾ ਗੁਜਰ ਕੌਰ ਜੀਆਂ ਤੋਂ ਆਰੰਭ ਹੁੰਦਾ ਹੈ। ਮਾਤਾ ਗੁਜਰ ਕੌਰ ਜੀਆਂ ਦਾ ਜਿੰਨਾ ਸਬਰ ਤੇ ਸੰਤੋਖ ਸੀ, ਜਿੰਨਾ ਕੁ ਜ਼ਿਆਦਾ ਅਕਾਲ ਪੁਰਖ ਪਰਮੇਸ਼ਰ ਤੇ ਭਰੋਸਾ ਸੀ, ਉਹ ਭਰੋਸਾ, ਉਹ ਪ੍ਰੇਮ ਤੇ ਧਰਤੀ ਦੀਆਂ ਪੁਕਾਰਾਂ, ਕਿਉਂਕਿ ਧਰਤੀ ਤੇ ਪਾਪ ਬਹੁਤ ਹੋ ਗਿਆ ਸੀ, ਸਤਿਗੁਰਾਂ ਨੇ ਨੌ ਸਰੂਪ ਧਾਰਨ ਕਰ ਲਏ ਸਨ, ਪਰ ਹੁਣ ਜਗਤ ਦੇ ਅੰਦਰ ਇੱਕ ਯੋਧੇ, ਇੱਕ ਸਿਪਾਹੀ ਦੀ ਲੋੜ ਸੀ। ਤੋ ਉਹ ਪੁਕਾਰਾਂ ਸੁਣ ਕਰਕੇ ਮਾਤਾ ਗੁਜਰ ਕੌਰ ਜੀਆਂ ਦਾ ਇੰਨੇ ਸਾਲਾਂ ਦਾ ਸਬਰ ਸੁਣ ਕਰਕੇ ਸਤਿਗੁਰੂ ਜੀ ਇਸ ਧਰਤੀ ਤੇ ਆਉਂਦੇ ਆ। ਕਿਸੇ ਸਮੇਂ ਮਾਤਾ ਨਾਨਕੀ ਜੀ, ਇਤਿਹਾਸ ਦੇ ਵਿੱਚ ਮਾਤਾ ਨਾਨਕੀ ਤੇ ਬੇਬੇ ਨਾਨਕੀ ਕਰਕੇ ਆਉਂਦੇ। ਜਿੱਥੇ ਬੇਬੇ ਆਉਂਦਾ ਹੈ ਖਾਲਸਾ ਜੀ, ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਭੈਣ ਦਾ ਨਾਮ ਆਉਂਦਾ ਹੈ। ਮਾਤਾ ਨਾਨਕੀ ਜੀ ਛੇਵੇਂ ਪਾਤਸ਼ਾਹ ਦੇ ਮਹਿਲਾਂ ਦੇ ਨਾਂ ਆਉਂਦਾ ਹੈ। ਉਹਨਾਂ ਨੇ ਮਾਤਾ ਗੁਜਰ ਕੌਰ ਜੀਆਂ ਨੂੰ ਇਹ ਬਚਨ ਆਖੇ ਸੀ ਕਿ ਭਾਈ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪ੍ਰਗਟ ਹੋਣ ਤੋਂ ਪਹਿਲਾਂ ਉਹਨਾਂ ਦੇ ਪਿਤਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਇਹ ਬਚਨ ਕੀਤੇ ਸੀ ਕਿ ਭਾਈ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਘਰ ਦੇ ਵਿੱਚ ਸੋਢੀਆਂ ਦੇ ਚੰਦ, ਸੋਢੀਆਂ ਦੇ ਸਿਰਮੌਰ ਤੇ ਧਰਤੀ ਦੇ ਸਭ ਤੋਂ ਵੱਡੇ ਬਾਦਸ਼ਾਹ ਯੋਧੇ ਪੈਦਾ ਹੋਣਗੇ।
ਤੇ ਇਸ ਕਰਕੇ ਤੁਹਾਡਾ ਸਬਰ ਜ਼ਰੂਰ ਪੂਰਾ ਹੋਵੇਗਾ। ਤੁਸੀਂ ਭਰੋਸਾ ਰੱਖਣਾ ਹੈ ਸਤਿਗੁਰਾਂ ਦੇ ਉੱਪਰ। ਉਹ ਭਰੋਸਾ ਸਤਿਗੁਰਾਂ ਦਾ, ਉਹ ਅਕਾਲ ਪੁਰਖ ਪਰਮੇਸ਼ਰ ਤੇ ਸ਼ਰਧਾ, ਉਹ ਸਤਿਗੁਰਾਂ ਦੇ ਵਾਸਤੇ ਪ੍ਰੇਮ, ਉਹਦਾ ਫਲ ਮਾਤਾ ਗੁਜਰ ਕੌਰ ਜੀਆਂ ਨੂੰ ਮਿਲਿਆ ਹੈ। ਤੇ ਸਤਿਗੁਰੂ ਮਹਾਰਾਜ ਜੀ ਬਚਿੱਤਰ ਨਾਟਕ ਦੇ ਅੰਦਰ ਲਿਖਦੇ ਆ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਕਿ ਭਾਈ ਹੁਣ ਮੈਂ ਆਪਣੀ ਕਥਾ ਆਪ ਲਿਖਦਾ ਹਾਂ। ਤਪ ਸਾਧਤ ਤਪੱਸਿਆ ਕਰਦਿਆਂ ਹੋਇਆਂ ਨੂੰ ਜਿਹ ਬਿਧ, ਜਿਹੜੀ ਵਿਧੀ ਦੇ ਨਾਲ ਮੈਨੂੰ ਧਰਤੀ ਤੇ ਲਿਆਂਦਾ ਗਿਆ, ਜਿਹੜੀ ਵਿਧੀ ਦੇ ਨਾਲ ਇਸ ਧਰਤੀ ਤੇ ਮੈਨੂੰ ਆਉਣਾ ਪਿਆ, ਉਹ ਕਥਾ ਮੈਂ ਲਿਖਦਾ ਹਾਂ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਖਾਲਸਾ ਜੀ, ਸਪਤ ਸ੍ਰਿੰਗ ਤੋਂ ਭਾਵ ਸੱਤ ਉੱਚੀਆਂ ਪਹਾੜੀਆਂ ਹੈ, ਤੇ ਹੇਮਕੁੰਟ ਜਿਹੜਾ ਬਰਫ਼ ਦੇ ਪਹਾੜ ਨੇ, ਉਹ ਜਿਹੜੇ ਬਰਫ਼ ਦੇ ਪਹਾੜ ਜਾਂ ਉੱਚੀਆਂ ਸੱਤ ਚੋਟੀਆਂ ਜਿਨ੍ਹਾਂ ਦਾ ਨਾਮ ਸਪਤ ਸ੍ਰਿੰਗ ਹੈ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸਰੋਬਤ ਹੈ ਤਹਾਂ। ਸਪਤ ਸਿੰਘ ਤੇ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ। ਪਾਂਡਵਾਂ ਦੇ ਜਿਹੜੇ ਪੰਡੂ ਰਾਜਾ ਜਿੱਥੇ ਉਸਨੇ ਜੋਗ ਕਮਾਇਆ ਹੈ। ਤੇ ਹਮ ਅਧਿਕ ਤਪਸਿਆ ਸਾਧੀ ਮਹਾਕਾਲ ਕਾਲ ਕਾ ਆਰਾਧੀ। ਉਸ ਹੇਮਕੁੰਟ ਪਰਬਤ ਦੇ ਉੱਤੇ ਅਸੀਂ ਅਕਾਲ ਪੁਰਖ ਪਰਮੇਸ਼ਰ ਜੋ ਕਾਲ ਦਾ ਵੀ ਪਿਤਾ ਹੈ ਉਸ ਨੂੰ ਆਰਾਧਨਾ ਕੀਤਾ ਹੈ। ਤੇ ਇੱਥੇ ਕੋਈ ਸ਼ੰਕਾ ਨਹੀਂ ਪੈਦਾ ਕਰਨੀ ਕਿ ਸਤਿਗੁਰਾਂ ਨੇ ਕਾਲ ਕਾ ਕਿਉਂ ਲਿਖਿਆ ਹੈ। ਮਹਾਂਪੁਰਖ ਦੱਸਦੇ ਆ ਭਾਈ ਕਾਲ ਕਾ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਕਰਨਾ ਹੈ। ਤੇ ਕਾਲ ਕਾ ਆਰਾਧੀ ਤੋਂ ਭਾਵ ਕਾਲੀ ਆਰਾਧੀ ਨਹੀਂ ਹੈ। ਕਈ ਸ਼ੰਕਾ ਕਰ ਲੈਂਦੇ ਆ ਕਿ ਆਰਾਧੀ ਸ਼ਬਦ ਇਸਤਰੀ ਵਾਚਕ ਹੀ ਹੈ ਤੇ ਸਤਿਗੁਰਾਂ ਨੇ ਕਾਲੀ ਹੀ ਆਰਾਧੀ ਹੈ। ਪਰ ਕੁਝ ਐਸੀਆਂ ਉਦਾਹਰਨਾਂ ਨੇ ਜਿਵੇਂ ਰਸਤੇ ਤੇ ਮੁਸਾਫਿਰ ਨੂੰ ਆਪਾਂ ਰਾਹੀ ਆਖਦੇ ਹਾਂ, ਰਾਹਾ ਨਹੀਂ ਆਖਦੇ। ਹੁਣ ਰਾਹੀ ਕਹਿਣ ਦੇ ਨਾਲ ਕੋਈ ਪੁਰਸ਼ ਇਸਤਰੀ ਨਹੀਂ ਬਣ ਜਾਇਆ ਕਰਦਾ, ਆਰਾਧੀ ਕਹਿਣ ਦੇ ਨਾਲ ਅਕਾਲ ਪੁਰਖ ਇਸਤਰੀ ਨਹੀਂ ਬਣ ਜਾਇਆ ਕਰਦਾ। ਤੋ ਸਤਿਗੁਰਾਂ ਨੇ ਅਕਾਲ ਪੁਰਖ ਪਰਮੇਸ਼ਰ ਨੂੰ ਆਰਾਧਨਾ ਕੀਤਾ। ਇਸ ਦਾ ਗਿਆਨੀ ਗਿਆਨ ਸਿੰਘ ਜੀ ਪ੍ਰਮਾਣ ਦੱਸਦੇ ਆ, ਦਵੈ ਤੇ ਏਕ ਰੂਪ ਹਵੈ ਗਇਓ। ਜੇ ਤਿੰਨ ਜਾਣੇ ਹੁੰਦੇ, ਕਾਲੀ ਹੁੰਦੀ, ਸਤਿਗੁਰੂ ਹੁੰਦੇ, ਅਕਾਲ ਪੁਰਖ ਹੁੰਦਾ, ਤੇ ਦਵੈ ਨਹੀਂ, ਦੋ ਨਹੀਂ ਲਿਖਣਾ ਸੀ, ਤ੍ਰੈ ਲਿਖਣਾ ਸੀ, ਤਿੰਨ ਲਿਖਣਾ ਸੀ। ਉੱਥੇ ਅਕਾਲ ਪੁਰਖ ਪਰਮੇਸ਼ਰ ਨੇ ਦਵੈ ਤੇ ਇੱਕ ਰੂਪ ਹਵੈ ਗਇਓ, ਕਿ ਇੱਕ ਅਕਾਲ ਪੁਰਖ ਪਰਮੇਸ਼ਰ ਤੇ ਦੂਸਰੇ ਅਸੀਂ ਇੱਕ ਰੂਪ ਹੀ ਉਸ ਜਗ੍ਹਾ ਤੇ ਹੋ ਗਏ ਸਨ।
ਤੋ ਸਤਿਗੁਰਾਂ ਨੇ ਉਸ ਹੇਮਕੁੰਟ ਦੀ ਪਹਾੜੀ ਦੇ ਉੱਪਰ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ। ਮਹਾਕਾਲ ਕਾਲ ਕਾ ਆਰਾਧੀ, ਇਹ ਵਿਧ ਤਪੱਸਿਆ ਕਰਤ ਭਇਓ, ਦੁਐ ਤੇ ਏਕ ਰੂਪ ਹੋਵੈ ਗਇਓ। ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਵਿਧ ਜੋਗ ਸਾਧਨ ਸਾਧਾ। ਤਾਤ ਮਾਤ ਤੋਂ ਭਾਵ ਮਾਤਾ ਪਿਤਾ, ਮਾਤਾ ਮਾਤਾ ਗੁਜਰ ਕੌਰ ਜੀ, ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ। ਕਈ ਸਾਲ ਅਕਾਲ ਪੁਰਖ ਪਰਮੇਸ਼ਰ ਨੂੰ ਆਰਾਧਨਾ ਕੀਤਾ ਤੇ ਤਾਂ ਤੇ ਪ੍ਰਸੰਨ ਭਈ ਗੁਰਦੇਵਾ। ਇਸ ਕਰਕੇ ਅਕਾਲ ਪੁਰਖ ਪਰਮੇਸ਼ਰ ਨੇ ਪ੍ਰਸੰਨ ਹੋ ਕਰਕੇ ਤੇ ਸਾਨੂੰ ਧਰਤੀ ਤੇ ਭੇਜਣ ਵਾਸਤੇ ਉਸ ਹੇਮਕੁੰਟ ਪਰਬਤ ਤੇ ਆਉਣਾ ਕੀਤਾ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗਨ ਸਾਧਨ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਪ੍ਰਸੰਨ ਭਈ ਗੁਰਦੇਵਾ। ਜਿਹੜੀ ਸੇਵਾ ਕੀਤੀ ਨਾ ਅਕਾਲ ਪੁਰਖ ਪਰਮੇਸ਼ਰ ਦੀ, ਉਹ ਸੇਵਾ ਤੋਂ ਅਕਾਲ ਪੁਰਖ ਪਰਮੇਸ਼ਰ ਖੁਸ਼ ਹੋ ਕਰਕੇ ਤੇ ਸਤਿਗੁਰਾਂ ਨੂੰ ਧਰਤੀ ਤੇ ਘਲਾਉਂਦੇ ਆ। ਤੋ ਖਾਲਸਾ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਰਮੇਸ਼ਰ ਨੇ ਆਪ ਸਮਝਾਇਆ, ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਸਤਿਗੁਰੂ ਆਖਦੇ ਕਿ ਭਾਈ ਸਾਡਾ ਚਿੱਤ ਨਹੀਂ ਸੀ ਧਰਤੀ ਤੇ ਜਾਣ ਦਾ, ਚਿਤ ਨਾ ਭਇਓ ਹਮਰੋ ਆਵਨ ਕਹੈ, ਚੁੱਭੀ ਰਹਿ ਸ਼ਰੁਤ ਪ੍ਰਭ ਚਰਨਨ ਮਹਿ। ਸਾਡੀ ਤੇ ਜਿਹੜੀ ਸ਼ਰੁਤ ਸੀ ਨਾ, ਸਾਡਾ ਜਿਹੜਾ ਧਿਆਨ ਸੀ, ਸਾਡਾ ਜਿਹੜਾ ਪ੍ਰੇਮ ਸੀ, ਉਹ ਤੇ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਚੁਭਿਆ ਹੋਇਆ ਸੀ। ਸਾਡਾ ਧਰਤੀ ਤੇ ਆਉਣ ਨੂੰ ਚਿੱਤ ਨਹੀਂ ਸੀ ਕਰਦਾ। ਇਹ ਤੇ ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਕੀ ਕਹਿ ਕਰਕੇ ਧਰਤੀ ਤੇ ਪਠਾਉਣਾ ਕੀਤਾ, ਘਲਾਉਣਾ ਕੀਤਾ? ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਖਦਾਈ, ਤੇ ਭੁਜ ਬਲ ਬਬਰੇ ਹਵੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਕਿ ਹੇ ਦੁਸ਼ਟ ਦਮਨ, ਸਤਿਗੁਰਾਂ ਦੇ ਪਿਛਲੇ ਜਨਮ ਦਾ ਨਾਮ ਦੁਸ਼ਟ ਦਮਨ ਹੈ। ਕਿ ਜੇ ਸਮੇਂ ਅਸੀਂ ਧਰਤੀ ਬਣਾਈ ਨਾ, ਦੈਤ ਰਚੇ ਦੁਖਦਾਈ, ਤੇ ਦੁੱਖ ਦੇਣ ਵਾਲੇ ਜਿਹੜੇ ਦੈਤ ਸੀ ਉਹ ਰਚ ਦਿੱਤੇ, ਉਹ ਸਾਰਿਆਂ ਨੂੰ ਦੁੱਖ ਦੇਣ ਲੱਗ ਪਏ। ਤੇ ਭੁਜ ਬਲ ਬਬਰੇ ਹਵੈ ਗਏ, ਬਬਰੇ ਤੋਂ ਭਾਵ ਸ਼ਦਾਈ ਹੋ ਗਏ। ਉਹ ਤੇ ਥੋੜੇ ਦੇ ਬਲ ਦੇ ਨਾਲ ਸ਼ਦਾਈ ਹੀ ਹੋ ਗਏ ਕਿ ਭਾਈ ਸਾਡੇ ਕੋਲ ਬਲ ਆ, ਅਸੀਂ ਸਾਰਿਆਂ ਦੇ ਮਾਲਕ ਹੈ, ਸਾਰਿਆਂ ਦੇ ਸਾਰਿਆਂ ਨੂੰ ਜਨਮ ਦੇਣ ਵਾਲੇ ਹੈ। ਤੇ ਫਿਰ ਅਸੀਂ ਥੋੜਾ ਜਿਹਾ ਕ੍ਰੋਧ ਕਰਕੇ ਤੇ ਹਮ ਤਮਕ ਤਨਕ ਮੋਹ ਖਾਪੇ, ਥੋੜਾ ਜਿਹਾ ਕ੍ਰੋਧ ਕੀਤਾ ਤੇ ਦੈਤਾਂ ਦਾ ਨਾਸ਼ ਕਰ ਦਿੱਤਾ। ਤੇ ਹਮ ਤਮਕ ਤਨਕ ਮੋਹ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਫਿਰ ਉਹਨਾਂ ਦੀ ਜਗ੍ਹਾ ਦੇ ਉੱਪਰ ਅਸੀਂ ਦੇਵਤਿਆਂ ਨੂੰ ਰੱਖਣਾ ਕੀਤਾ।
ਹੁਣ ਦੇਵਤੇ ਜਿਸ ਸਮੇਂ ਉਹਨਾਂ ਦੀ ਜਗ੍ਹਾ ਤੇ ਰੱਖੇ, ਤੇ ਭੀ ਬਲ ਪੂਜਾ ਉਰਜਾਏ, ਆਪਣੇ ਹੀ ਪਰਮੇਸ਼ਰ ਕਹਾਏ। ਹੁਣ ਘੱਲਿਆ ਕਿਉਂ ਸੀ ਧਰਤੀ ਤੇ? ਘੱਲਿਆ ਤੇ ਇਸ ਕਰਕੇ ਸੀ ਕਿ ਤੁਸੀਂ ਧਰਤੀ ਤੇ ਜਾ ਕਰਕੇ ਇਹ ਦੱਸਣਾ ਹੈ ਕਿ ਭਾਈ ਵਾਹਿਗੁਰੂ ਵਾਹਿਗੁਰੂ ਹੈ, ਰੱਬ ਰੱਬ ਹੈ, ਅਸੀਂ ਕੁਝ ਨਹੀਂ। ਪਰ ਉਹਨਾਂ ਨੇ ਕੀ ਕੀਤਾ? ਤੇ ਭੀ ਬਲ ਪੂਜਾ ਉਰਜਾਏ, ਆਪਣੇ ਹੀ ਪਰਮੇਸ਼ਰ ਕਹਾਏ। ਉਹ ਵੀ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪਏ। ਮਹਾਦੇਵ ਅਚੁੱਤ ਕਹਿਵਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ। ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭ ਨਾ ਕਿਨਹੂ ਜਾਣਾ। ਮਹਾਦੇਵ ਨੇ ਆਪਣੇ ਆਪ ਨੂੰ ਅਚੁੱਤ ਅਗਿੜ ਕਹਿਵਾ ਦਿੱਤਾ। ਵਿਸ਼ਨੂੰ ਨੇ ਆਪਣੇ ਆਪ ਨੂੰ ਰੱਬ ਦੱਸ ਦਿੱਤਾ। ਬ੍ਰਹਮਾ ਆਪਣੇ ਆਪ ਨੂੰ ਪਾਰ ਬ੍ਰਹਮ ਅਕਾਲ ਪ੍ਰਭੂ ਪਰਮੇਸ਼ਰ ਦੱਸਣ ਲੱਗ ਪਿਆ ਤੇ ਪ੍ਰਭ ਕੋ ਪ੍ਰਭ ਨਾ ਕਿਨਹੂ ਜਾਣਾ, ਰੱਬ ਰੱਬ ਹੈ, ਇਹ ਕਿਸੇ ਨੇ ਦੱਸਿਆ ਨਹੀਂ। ਕਿਸੇ ਨੇ ਦੁਨੀਆ ਦੇ ਵਿੱਚ ਇਹ ਗੱਲ ਨਹੀਂ ਕੀਤੀ ਕਿ ਭਾਈ ਅਕਾਲ ਪੁਰਖ ਪਰਮੇਸ਼ਰ ਪਰਮੇਸ਼ਰ ਹੈ। ਉਹ ਤੇ ਸਾਰੇ ਆਪਣੇ ਆਪ ਦੇ ਬਾਰੇ ਹੀ ਦੱਸਣ ਲੱਗ ਪਏ। ਤਬ ਸਾਖੀ ਪ੍ਰਭ ਅਸ਼ਟ ਬਣਾਏ। ਤਦੋਂ ਮਹਾਰਾਜ ਜੀ ਆਖਦੇ ਕਿ ਭਾਈ ਅਸੀਂ ਸਬੂਤ ਦੇਣ ਵਾਸਤੇ, ਪ੍ਰਮਾਣ ਦੇਣ ਵਾਸਤੇ ਜਿਹੜੇ ਛੇ ਜਿਹੜੇ ਸਰੂਪ ਬਣਾ ਦਿੱਤੇ। ਤੇ ਜਦੋਂ ਉਹ ਜਿਹੜੇ ਪ੍ਰਮਾਣ ਬਣਾ ਦਿੱਤੇ, ਸਾਖ ਨਮਿਤ ਦੇਵੀ ਠਹਿਰਬਾਈ, ਕਿ ਤੁਸੀਂ ਧਰਤੀ ਤੇ ਜਾ ਕਰਕੇ ਦੱਸੋ ਰੱਬ ਰੱਬ ਹੈ। ਤੋ ਖਾਲਸਾ ਜੀ ਸਾਖ ਨਮਿਤ ਦੇਵੀ ਠਹਿਰਬਾਏ, ਤੇ ਵੀ ਕਹੈ ਕਰੋ ਹਮਾਰੀ ਪੂਜਾ, ਹਮ ਬਿਨ ਠਾਕੁਰ ਅਵਰ ਨਾ ਦੂਜਾ। ਉਹ ਵੀ ਕਹਿੰਦੇ ਭਾਈ ਸਾਡੀ ਪੂਜਾ ਕਰੋ, ਸਾਡੇ ਤੋਂ ਬਗੈਰ ਰੱਬ ਹੈ ਹੀ ਨਹੀਂ, ਸਾਤੋਂ ਬਗੈਰ ਤੇ ਧਰਤੀ ਤੇ ਕੋਈ ਨਹੀਂ। ਹਮ ਬਿਨ ਅਵਰ ਠਾਕੁਰ ਨਾ ਦੂਜਾ, ਸਾਡੇ ਤੋਂ ਬਗੈਰ ਕੋਈ ਰੱਬ ਨਹੀਂ ਹੈ। ਹੁਣ ਸਤਿਗੁਰੂ ਆਖਦੇ ਕਿ ਭਾਈ ਅਸੀਂ ਤੇ ਸਾਰਿਆਂ ਨੂੰ ਘੁਲਾ ਦਿੱਤਾ, ਦੇਵਤਿਆਂ ਨੂੰ ਘੁਲਾ ਦਿੱਤਾ, ਹੋਰਨਾਂ ਨੂੰ ਘੁਲਾ ਦਿੱਤਾ, ਪਰ ਜਿੰਨੇ ਵੀ ਧਰਤੀ ਤੇ ਗਏ ਉਹਨਾਂ ਨੇ ਆਪਣੇ ਆਪ ਨੂੰ ਹੀ ਰੱਬ ਦੱਸਿਆ। ਇਹ ਜਿਹੜੀਆਂ ਸਾਖੀਆਂ ਪ੍ਰਮਾਣ ਘੱਲੇ ਆ, ਇਹਨਾਂ ਤੋਂ ਭਾਵ ਸੂਰਜ, ਚੰਦਰਮਾ, ਅਗਨੀ, ਪਾਣੀ, ਤੱਤ ਘੱਲੇ। ਇਹ ਵੀ ਕਹਿੰਦੇ ਸਾਡੀ ਪੂਜਾ ਕਰਨ ਲੱਗ ਪਓ, ਅਸੀਂ ਰੱਬ ਹੀ ਹਾਂ। ਆਪਦੀ ਪੂਜਾ ਕਰਵਾ ਦਿੱਤੀ, ਪਰ ਅਕਾਲ ਪੁਰਖ ਪਰਮੇਸ਼ਰ ਦੇ ਬਾਰੇ ਕਿਸੇ ਨੇ ਨਾ ਦੱਸਿਆ। ਉਸ ਸਮੇਂ ਸਤਿਗੁਰੂ ਆਖਦੇ ਕਿ ਅਸੀਂ ਦੱਤਾਤਰੇय ਨੂੰ ਘੱਲਿਆ, ਸਿੱਧਾਂ ਨੂੰ ਘੱਲਿਆ, ਗੋਰਖਾਂ ਨੂੰ ਘਲਾਇਆ। ਉਹਨਾਂ ਨੇ ਵੀ ਆਪਣੇ ਨਹੁੰ ਵੱਡੇ ਕਰ ਲਏ, ਕੰਨਾਂ 'ਚ ਮੁੰਦਰੀਆਂ ਪਾ ਲਈਆਂ, ਸਿਰ ਤੇ ਜੜਾਵਾਂ ਰੱਖ ਲਈਆਂ ਤੇ ਆਪਣਾ ਹੀ ਧਰਮ ਚਲਾ ਦਿੱਤਾ।
ਵੈਸੇ ਤੇ ਉਹਨਾਂ ਦੇ ਦੱਤਾਤਰੇ ਦੇ ਧਰਮ ਦੇ ਵਿੱਚ ਹੁਣ ਰਿਹਾ ਨਹੀਂ, ਪਰ ਜਦੋਂ ਆਪਾਂ ਨੌ ਵੱਡੇ ਕਰ ਲੈਂਦੇ ਆ ਨਾ, ਤੇ ਉਹ ਯਾਦ ਆ ਜਾਂਦੀ ਕਿ ਭਾਈ ਇਹ ਦੱਤਾਤਰੇ ਨੂੰ ਮੰਨਣ ਵਾਲੇ ਹਜੇ ਵੀ ਹੈਗੇ ਨੇ, ਇਹਨਾਂ ਨੇ ਵੀ ਆਪਣਾ ਧਰਮ ਚਲਾ ਦਿੱਤਾ। ਅਕਾਲ ਪੁਰਖ ਪਰਮੇਸ਼ਰ ਦੇ ਬਾਰੇ ਕਿਸੇ ਨੇ ਨਹੀਂ ਦੱਸਿਆ। ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪ ਹਿਮਕੁੰਟ ਦੀ ਭਰਤ ਧਰਤੀ ਤੇ ਗਏ ਹੈ, ਪਹਾੜੀ ਤੇ ਗਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕਰਕੇ ਇਹ ਬਚਨ ਆਖੇ ਕਿ ਭਾਈ ਤੁਸੀਂ ਧਰਤੀ ਤੇ ਜਾਵੋ, ਇਮ ਕਹਿ ਕੇ ਇਹ ਲੋਕ ਪਠਾਇਓ। ਇਸ ਤਰੀਕੇ ਦੇ ਨਾਲ ਗੱਲਾਂ ਕਰਕੇ ਤੇ ਸਤਿਗੁਰਾਂ ਨੂੰ ਕਿਹਾ ਭਾਈ ਧਰਤੀ ਤੇ ਜਾਵੋ। ਹੁਣ ਸਤਿਗੁਰੂ ਆਖਦੇ ਮਹਾਰਾਜ ਜੀ ਧਰਤੀ ਤੇ ਘੱਲਣ ਲੱਗੇ ਹੋ, ਕਾਰਜ ਵੀ ਦੱਸ ਦਵੋ। ਤੋ ਸਤਿਗੁਰੂ ਆਖਦੇ ਕਿ ਭਾਈ ਧਰਤੀ ਤੇ ਪਾਪ ਬਹੁਤ ਜ਼ਿਆਦਾ ਵੱਧ ਗਿਆ ਹੈ, ਇੰਨਿਆਂ ਜਾਣਿਆਂ ਨੂੰ ਮੈਂ ਘਲਾ ਦਿੱਤਾ, ਪਰ ਉਹ ਆਪਣੇ ਆਪਣੇ ਧਰਮ ਚਲਾਈ ਬੈਠੇ ਹੈ। ਤੁਸੀਂ ਸਾਰੀਆਂ ਰੀਤੀਆਂ ਜਾ ਕਰਕੇ ਬਦਲਣੀਆਂ ਨੇ, ਅਕਾਲ ਅਕਾਲ ਹੈ ਇਹ ਗੱਲ ਜਾ ਕਰਕੇ ਦੱਸਣੀ ਹੈ। ਤੇ ਸਤਿਗੁਰੂ ਆਖਣ ਲੱਗ ਪਏ ਮਹਾਰਾਜ ਜੀ ਕਾਰਜ ਤੇ ਬਹੁਤ ਵੱਡਾ ਹੈ, ਫਿਰ ਤਾਕਤਾਂ ਵੀ ਕੁਝ ਵੱਡੀਆਂ ਹੀ ਚਾਹੀਦੀਆਂ ਨੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਅਕਾਲ ਪੁਰਖ ਪਰਮੇਸ਼ਰ ਆਪ ਨਾਰਾਇਣ ਕਲਾ ਧਰ ਜਗ ਮਹਿ ਪਰਵਰਿਓ। ਉਹਨਾਂ ਨੇ ਬਚਨ ਕੀਤੇ ਕਿ ਤੁਹਾਨੂੰ ਫਿਰ ਕੋਈ ਛੋਟੀ ਮੋਟੀ ਮੈਂ ਤਾਕਤ ਨਹੀਂ ਦੇਣੀ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰਵ ਕਰਬੇ ਕਹਿ ਸਾਜਾ। ਮੈਂ ਆਪਣਾ ਸੁਤ ਆਪਣਾ ਪੁੱਤਰ ਬਣਾ ਕਰਕੇ ਆਪਣੀਆਂ ਸਾਰੀਆਂ ਤਾਕਤਾਂ ਦੇ ਕਰਕੇ ਤੁਹਾਨੂੰ ਧਰਤੀ ਤੇ ਘੱਲਾਂਗਾ, ਧਰਤੀ ਤੇ ਜਾ ਕਰਕੇ ਧਰਮ ਦਾ ਪ੍ਰਚਾਰ ਕਰਨਾ ਹੈ। ਤੁਸੀਂ ਕੋਈ ਚੌਵੀ ਕਲਾਵਾਂ ਜਾਂ ਸੋਲਾਂ ਕਲਾਵਾਂ ਦੇ ਕਰਕੇ ਨਹੀਂ ਘੱਲਾਂਗਾ ਜਿਵੇਂ ਰਾਮ ਕ੍ਰਿਸ਼ਨ ਨੂੰ ਘੱਲਿਆ। ਤੁਹਾਨੂੰ ਸਾਰੀਆਂ ਸਾਰੀਆਂ ਤਾਕਤਾਂ ਤੇ ਤੁਸੀਂ ਮੇਰਾ ਸਰੂਪ, ਮੈਂ ਤੁਹਾਡਾ ਸਰੂਪ, ਤੁਸੀਂ ਅਕਾਲ ਪੁਰਖ ਪਰਮੇਸ਼ਰ ਦੇ ਸਰੂਪ ਹੋ ਕਰਕੇ ਸੁਤ ਪੁੱਤਰ ਬਣ ਕਰਕੇ ਤੇ ਧਰਤੀ ਤੇ ਜਾਵੋਗੇ। ਕਿਉਂਕਿ ਖਾਲਸਾ ਜੀ ਪਿਓ ਦੀ ਸਾਰੀ ਜਾਇਦਾਦ ਪੁੱਤਰ ਦੀ ਹੁੰਦੀ ਹੈ। ਤੇ ਗੁਰੂ ਨਾਨਕ ਦੀ ਸਾਰੀ ਵਡਿਆਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ, ਉਹ ਧਰਤੀ ਤੇ ਆਏ ਹੈ। ਸਤਿਗੁਰਾਂ ਨੇ ਇਹ ਤਾਕਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਬਖਸ਼ਿਸ਼ ਕੀਤੀਆਂ। ਤੇ ਸਤਿਗੁਰੂ ਆਖਦੇ ਕਿ ਅਸੀਂ ਜੇ ਧਰਤੀ ਤੇ ਜਾਣਾ ਹੀ ਹੈ ਤਾਂ ਮਹਾਰਾਜ ਜੀ ਤਪੱਸਿਆ ਬਹੁਤ ਜ਼ਿਆਦਾ ਕਰ ਲਈ ਹੈ, ਧਰਤੀ ਤੇ ਸਾਡਾ ਪ੍ਰਤਾਪ ਸੰਭਾਲਣ ਵਾਸਤੇ ਵੀ ਕੋਈ ਚਾਹੀਦਾ ਹੀ ਹੈ ਜਿਹੜਾ ਸਾਨੂੰ ਧਰਤੀ ਤੇ ਸੰਭਾਲ ਸਕੇ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਖਦੇ ਕਿ ਭਾਈ ਕਈ ਸਾਲਾਂ ਦੀ ਤਪੱਸਿਆ ਕਰ ਰਹੇ ਹਨ ਮਾਤਾ ਗੁਜਰ ਕੌਰ ਜੀ।
ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਵਿਧ ਜੋਗ ਸਾਧਨ ਸਾਧਾ। ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ। ਤੁਸੀਂ ਧਰਤੀ ਤੇ ਜਾ ਕਰਕੇ ਉਹਨਾਂ ਦੇ ਗ੍ਰਹਿ ਨੂੰ ਭਾਗ ਲਾ ਸਕਦੇ ਹੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਨੇ ਕਿਸੇ ਸਮੇਂ ਹਿੰਦ ਦੀ ਚਾਦਰ ਬਣਨਾ ਹੈ, ਉਹਨਾਂ ਦੇ ਘਰ ਦੇ ਵਿੱਚ ਜਾਣਾ ਕਰੋ, ਸੋਢੀਆਂ ਦੇ ਸਰਮੌਰ ਬਣਨਾ ਕਰੋ। ਤੋ ਖਾਲਸਾ ਜੀ, ਉਸ ਸਮੇਂ ਫਿਰ ਸਤਿਗੁਰੂ ਮਹਾਰਾਜ ਜੀ ਇਸ ਧਰਤੀ ਤੇ ਇਸ ਕਲਯੁਗ ਦੇ ਵਿੱਚ ਆਉਣ ਦੇ ਵਾਸਤੇ ਤਿਆਰ ਹੋਏ ਹੈ ਕਿ ਭਾਈ ਅਸੀਂ ਧਰਤੀ ਤੇ ਜਾਵਾਂਗੇ। ਕਵੀ ਰਾਜ ਵੀ ਲਿਖਦੇ ਨੇ ਕਿ ਮੇਰੀ ਕਿਤਾਬ ਕਿਤਾਬਾਂ ਦੀ, ਪੁਰਾਣਾਂ ਦੀ, ਕੁਰਾਨਾਂ ਦੀ, ਗ੍ਰੰਥਾਂ ਦੀ, ਭਾਸ਼ਾ ਦੀ ਕਥਾ ਮੁੱਕ ਜਾਵੇਗੀ। ਇਹ ਜਿਹੜੀ ਰੀਤ ਹੈ ਨਾ, ਰੀਤ ਮਿਟ ਜਾਏ ਕਥਾ ਕੀ, ਕਥਾ ਦੀ ਮੇਰੀ ਰੀਤ ਮਿਟ ਜਾਵੇਗੀ, ਕਤੇਬਨ ਪੁਰਾਣ ਕੀ, ਕਤੇਬਾਂ ਦੀ, ਕੁਰਾਨਾਂ ਦੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਵਨ ਪਰਮ ਸੂਰਾ ਮੂਰਤ ਨਾ ਹੋਦੀ, ਉਹਨਾਂ ਦੀ ਮੂਰਤ ਦੇ ਬਰਾਬਰ ਮੇਰੇ ਕੋਲ ਕਥਾ ਨਹੀਂ ਹੋ ਸਕਦੀ।
ਬੋਲੇ ਸੋ ਨਿਹਾਲ।
ਮੇਰੀ ਕਲਮ ਰੁਕ ਜਾਵੇਗੀ, ਮੇਰੀ ਜ਼ੁਬਾਨ ਥੱਕ ਜਾਵੇਗੀ। ਅੱਲਾ ਖਾਨ ਜੋਗੀ ਵੀ ਲਿਖਦਾ ਹੈ, ਅੱਲਾ ਕੀ ਕਸਮ ਹੈ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਵਹ ਕਮ ਹੈ। ਭਾਈ ਉਹ ਤਾਰੀਫ ਕਮ ਹੈ, ਮੈਂ ਤਾਰੀਫ ਨਹੀਂ ਕਰ ਸਕਦਾ ਅਕਾਲ ਪੁਰਖ ਪਰਮੇਸ਼ਰ ਦੀ। ਤੋ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੀਆਂ ਕਲਾਵਾਂ ਲੈ ਕਰਕੇ ਸਤਾਰਾਂ ਸੌ ਤੇਈ ਬਿਕਰਮੀ ਦੇ ਵਿੱਚ ਧਨਿਸ਼ਟਾ ਨਛੱਤਰ ਦੇ ਐਤਵਾਰ ਵਾਲੇ ਦਿਨ, ਪੋਹ ਦੀ ਸਤਵੀਂ ਵਾਲੇ ਦਿਨ, ਸੋਲਾਂ ਸੌ ਪੈਂਹਠ ਈਸਵੀ ਇੱਕ ਜਨਵਰੀ ਵਾਲੇ ਦਿਨ ਪਟਨਾ ਦੀ ਧਰਤੀ ਤੇ, ਪਟਨਾ ਸਾਹਿਬ ਦੀ ਧਰਤੀ ਤੇ ਅਵਤਰਿਤ ਹੁੰਦੇ ਆ, ਅਵਤਾਰ ਧਾਰਨ ਕਰਦੇ ਆ। ਤੋ ਜੇ ਸਮੇਂ ਸਤਿਗੁਰੂ ਮਹਾਰਾਜ ਜੀ ਪਟਨੇ ਦੀ ਧਰਤੀ ਨੂੰ ਭਾਗ ਲਾਉਂਦੇ ਨੇ, ਪਟਨੇ ਦੀ ਧਰਤੀ ਤੇ ਆਉਂਦੇ ਨੇ, ਤੋ ਖਾਲਸਾ ਜੀ ਦੂਰ ਦੂਰ ਪੀਰਾਂ ਸਿੱਧਾਂ ਫਕੀਰ ਫਕੀਰਾਂ ਦੇ ਵਿੱਚ ਇਹ ਗੱਲ ਫੈਲ ਗਈ ਕਿ ਭਈ ਅਕਾਲ ਪੁਰਖ ਪਰਮੇਸ਼ਰ ਆਪ ਧਰਤੀ ਤੇ ਆ ਰਿਹਾ ਹੈ। ਆਪ ਉਸਨੇ ਧਰਤੀ ਤੇ ਆ ਕਰਕੇ ਦੀਦ ਦੇਣੇ ਹੈ। ਜਿਹੜੇ ਪੀਰ ਫਕੀਰ ਕਿਤੇ ਪੂਰਬ ਦੇ ਵੱਲ ਜਲ ਸੁੱਟਦੇ ਸਨ, ਉਹ ਅੱਜ ਪਟਨੇ ਦੀ ਧਰਤੀ ਦੇ ਵੱਲ ਜਲ ਸੁੱਟ ਕਰਕੇ ਤੇ ਆਪਣੀ ਨਮਾਜ਼ ਪੜ੍ਹ ਰਹੇ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਧਰਤੀ ਤੇ ਆ ਗਏ ਨੇ। ਤੋ ਖਾਲਸਾ ਜੀ, ਜਿੰਨੀ ਕੋ ਜ਼ਿਆਦੀ ਉਹਨਾਂ ਦੇ ਪ੍ਰਗਟ ਹੋਣ ਦੇ ਜਿੰਨੇ ਕੋ ਜ਼ਿਆਦੇ ਅਰਥ ਕੀਤੇ ਜਾਣ, ਕਥਾ ਕੀਤੀ ਜਾਵੇ, ਉਹ ਘੱਟ ਹੀ ਹੈ, ਕਿਉਂਕਿ ਸਤਿਗੁਰਾਂ ਦਾ ਜਿੱਡਾ ਵੱਡਾ ਜੀਵਨ ਹੈ, ਉਹਨਾਂ ਦੇ ਅਵਤਾਰ ਲੈਣ ਤੋਂ ਬਾਅਦ ਇਸ ਜਹਾਨ ਦੇ ਅੰਦਰ ਜਿੰਨੀ ਕੋ ਜ਼ਿਆਦੀ ਉਹਨਾਂ ਦੀ ਉਪਮਾ ਹੈ, ਉਹ ਉਪਮਾ ਕੋਈ ਕਵੀ, ਕੋਈ ਕਥਾਵਾਚਕ ਕਥਨ ਨਹੀਂ ਕਰ ਸਕਦਾ। ਛੋਟੀ ਉਮਰ ਦੇ ਵਿੱਚ ਸਤਿਗੁਰੂ ਮਹਾਰਾਜ ਜੀਆਂ ਦੇ ਕਈ ਕੌਤਕ ਕਰਨੇ, ਨੌ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬੈਠ ਜਾਣਾ, ਵਿਸਾਖੀ ਵਾਲੇ ਦਿਨ ਸਿੱਖ ਧਰਮ ਚਲਾ ਦੇਣਾ, ਸਿੰਘਾਂ ਦਾ ਧਰਮ ਚਲਾ ਦੇਣਾ, ਖਾਲਸਾ ਰਚ ਦੇਣਾ, ਆਪਣਾ ਸਰੂਪ ਹੀ ਖਾਲਸੇ ਨੂੰ ਦੇ ਦੇਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰ ਕਾ ਗੱਦੀ ਦੇਣੀ, ਚਾਲੀ ਚਾਲੀ ਸਿੰਘਾਂ ਨੂੰ ਲੱਖਾਂ ਦੇ ਨਾਲ ਲੜਾ ਦੇਣਾ, ਗਿੱਦੜਾਂ ਤੋਂ ਸ਼ੇਰ ਬਣਾ ਦੇਣਾ, ਇਹ ਵਡਿਆਈਆਂ ਕੋਈ ਆਮ ਮਨੁੱਖ ਨਹੀਂ ਦੇ ਸਕਦਾ। ਕੇਵਲ ਤੇ ਕੇਵਲ ਅਕਾਲ ਪੁਰਖ ਪਰਮੇਸ਼ਰ ਹੀ ਐਸੀਆਂ ਵਡਿਆਈਆਂ ਦੇ ਸਕਦਾ ਹੈ। ਤੋ ਖਾਲਸਾ ਜੀ, ਵੱਡੇ ਵੱਡੇ ਵਿਦਵਾਨ ਵੀ ਉਹਨਾਂ ਦੇ ਅਵਤਰਿਤ ਹੋਣ ਦੀ ਉਪਮਾ ਲਿਖਦੇ ਆ। ਤੋ ਖਾਲਸਾ ਜੀ, ਜੇ ਸਮੇਂ ਸਤਿਗੁਰੂ ਮਹਾਰਾਜ ਜੀ ਇਸ ਧਰਤੀ ਤੇ ਆਏ ਨਾ, ਤੋ ਉਸ ਸਮੇਂ ਪਰੀਆਂ ਵੀ ਰਾਗ ਗਾਉਣ ਲੱਗ ਪਈਆਂ। ਅੱਜ ਰਾਗ ਪਰੀਆਂ ਗਾਉਂਦੀਆਂ, ਫੁੱਲਾਂ ਦੀਆਂ ਵਰਖਾਂ ਲਾਉਂਦੀਆਂ। ਤੋ ਖਾਲਸਾ ਜੀ, ਫੁੱਲਾਂ ਦੀਆਂ ਵਰਖਾ ਅਸਮਾਨ ਦੇ ਵਿੱਚੋਂ ਹੋਣ ਲੱਗ ਪਈ। ਫੁੱਲਾਂ ਦੀ ਵਰਖਾ ਹੋਈ। ਉਸ ਸਮੇਂ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ। ਬੂਹਾ ਸਰਵੱਗ ਸਰਵੱਗਾਂ ਦਾ ਖੁੱਲ ਗਿਆ, ਭਰ ਭਰ ਕੇਸਰ ਸੁੱਟਿਆ ਗਿਆ। ਕੇਸਰ ਜਿਹੜਾ ਬਹੁਤ ਮਹਿੰਗਾ ਹੁੰਦਾ, ਭਰ ਭਰ ਕੇ ਅਸਮਾਨ ਦੇ ਵਿੱਚੋਂ ਉਸ ਸਮੇਂ ਜਿਹੜਾ ਧਰਤੀ ਤੇ ਸੁੱਟਿਆ ਗਿਆ ਕਿ ਅਕਾਲ ਪੁਰਖ ਪਰਮੇਸ਼ਰ ਆਪ ਇਸ ਧਰਤੀ ਤੇ ਆਇਆ ਹੈ। ਮਾਹੀ ਵੇ ਅਨੰਦਪੁਰ ਵਾਲਿਆ, ਜਿਹੜਾ ਅਨੰਦਪੁਰ ਦਾ ਮਾਹੀ, ਸਤਨਾਮ ਜਪਾਵਨ ਵਾਲਿਆ, ਜਿੱਥੇ ਵੀ ਪੈਰ ਧਰਦਾ ਮਿੱਟੀ ਨੂੰ ਸੋਨਾ ਕਰਦਾ, ਅੱਜ ਥਾਂ ਥਾਂ ਗੁਲਜ਼ਾਰ ਹੈ, ਕਿਉਂਕਿ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਅਵਤਾਰ ਹੈ। ਇਹ ਖਾਲਸਾ ਜੀ, ਇਸ ਸਾਲ ਦੇ ਵਿੱਚ ਸਤਾਰਾਂ ਜਨਵਰੀ ਵਾਲੇ ਦਿਨ ਇਹ ਦਿਹਾੜਾ ਆਇਆ ਸੀ। ਤੋ ਗੁਰਸਿੱਖਾਂ ਦਾ ਪ੍ਰੇਮ ਅਥਾਹ ਕਰਕੇ ਅੱਜ ਇਹ ਦਿਹਾੜਾ ਜਿਹੜਾ ਇਸ ਅਸਥਾਨ ਤੇ ਮਨਾਇਆ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜਨਮ ਦੇ ਬਾਰੇ, ਪ੍ਰਗਟ ਹੋਣ ਦੇ ਬਾਰੇ ਇਹ ਸਤਿਗੁਰਾਂ ਨੇ ਆਪ ਬਚਿੱਤਰ ਨਾਟਕ ਦੇ ਵਿੱਚ ਜਿਹੜੀ ਕਥਾ ਹੈ ਉਹ ਲਿਖੀ ਹੈ। ਇਸ ਤੋਂ ਉਪਰੰਤ ਜਿੰਨਾ ਸਤਿਗੁਰਾਂ ਦਾ ਇਤਿਹਾਸ ਹੈ, ਜਿੱਡੀ ਕੋ ਜ਼ਿਆਦੀ ਜੀਵਨੀ ਹੈ, ਉਹ ਜੰਗਾਂ ਦੇ ਨਾਲ ਭਰੀ ਹੈ। ਸਤਿਗੁਰਾਂ ਨੇ ਚੌਦਾਂ ਜੰਗਾਂ ਕੀਤੀਆਂ ਨੇ, ਚੌਦਾਂ ਦੀਆਂ ਚੌਦਾਂ ਹੀ ਫਤਿਹ ਕੀਤੀਆਂ ਨੇ। ਉਸ ਸਮੇਂ ਮੁਗਲ ਹਾਕਮ ਔਰੰਗਜ਼ੇਬ ਦਾ, ਵਜ਼ੀਰ ਖਾਨ ਵਰਗਿਆਂ ਦਾ ਨਾਸ਼ ਹੋਇਆ ਹੈ। ਤਾਂ ਸਤਿਗੁਰੂ ਮਹਾਰਾਜ ਜੀ ਫਿਰ ਕਿਤੇ ਕਿਰਪਾ ਕਰਨ ਉਹਨਾਂ ਦੇ ਸਾਰੀ ਜੀਵਨੀ ਦੇ ਬਾਰੇ ਆਪ ਸੰਗਤਾਂ ਦੇ ਵਿੱਚ ਕਥਨ ਕਰ ਸਕੀਏ। ਇਹ ਸਤਿਗੁਰਾਂ ਦੇ ਅਵਤਾਰ ਸੰਬੰਧ ਦੇ ਵਿੱਚ ਗੁਰਮਤਿ ਵਿਚਾਰਾਂ ਨੇ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਬੇਅੰਤ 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 ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਹਨ। ਸਤਿਗੁਰੂ ਮਹਾਰਾਜ ਜੀਆਂ ਦੀ ਅਮਰ ਕਥਾ ਹੈ। ਇੱਥੇ ਹੀ ਹੁਣ ਫਤਿਹ ਗਜਾ ਕਰਕੇ ਕਥਾ ਦੀ ਸਮਾਪਤੀ ਹੈ। ਸਾਰੇ ਹੀ ਗੱਜ ਕਰਕੇ ਬੋਲਣਾ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।